ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਇੱਕ ਡੰਗਰ ਕੋਈ ਬਹਿ ਨਾ ਦੇਵੀਂ ਆਓ ਉੱਥੋਂ ਤੱਕ।
ਬਾਈ ਹਰਵੇਲ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ ਦੋਸਤੋ, ਤੇ ਅੱਜ ਇਸ ਕਵਰੇਜ ਵਿੱਚ ਤੁਹਾਨੂੰ ਆਪਾਂ ਟੋਟਲ ਜਿਹੜੇ ਆ ਦੋਸਤੋ 7 ਨਾਗ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚੋਂ ਦੋਸਤੋ ਇੱਕ ਅਫਸਰ ਝੋਟੀ ਤੁਹਾਨੂੰ ਦਿਖਾ ਦਾਂਗੇ, ਬੂਰੀ ਨੀਲੀ ਦੀ ਝੋਟੀ ਆ। ਤੇ ਬਾਕੀ ਮੱਝਾਂ ਜਿਹੜੀਆਂ ਦੋਸਤੋ ਨੀਲੀ ਰਾਵੀ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਜਿਹੜੇ ਪਸ਼ੂ ਉਹ ਦਿਖਾ ਦਾਂਗੇ, ਤਾਜ਼ੇ ਸੂਏ ਸਵਾਏ ਆ। ਤੇ ਵਹਿੜਾਂ ਜਿਹੜੀਆਂ ਦੋਸਤੋ, ਵਹਿੜਾਂ ਵੀ ਤਕਰੀਬਨ ਕੋਈ ਦੋ ਕੁ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਦਾਂਗੇ। ਪੂਰੀ ਡਿਟੇਲ ਆਪਾਂ ਵੀਰ ਹਰਵੇਲ ਦੇ ਨਾਲ ਗੱਲਬਾਤ ਕਰ ਲਾਂਗੇ, ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦੇਣਾ ਦੋਸਤੋ ਹਰ ਵਾਰ ਦੀ ਤਰ੍ਹਾਂ। ਤੇ ਅੱਜ ਤਕਰੀਬਨ ਜਿਹੜੇ ਦੋਸਤੋ ਬਿਲਕੁਲ ਤੁਸੀਂ 7 ਨਾਗ ਆ, ਸਟੈਪ ਬਾਏ ਸਟੈਪ ਜਿਹੜੀ ਆਪਾਂ ਬਿਲਕੁਲ ਡਿਟੇਲ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜ਼ਰੂਰ ਬਣੇ ਰਹੋ।
ਉਹ
8 ਅਕਤੂਬਰ ਨੂੰ ਦੋਸਤੋ ਅੱਜ ਆਪਾਂ ਇਹ ਕਵਰੇਜ ਕਰਦੇ ਹਾਂ।
ਚੋਕਰ ਲੈ ਗਏ ਉੱਥੋਂ
ਸਮਾਂ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦੇ 1:30 ਵਜੇ ਦਾ ਸਮਾਂ ਹੈਗਾ, ਠੀਕ ਹੈ ਜੀ।
ਗੱਡੀ ਲੱਗੇ।
ਆਓ ਕਰਦੇ ਹਾਂ ਗੱਲਬਾਤ ਵੀਰ ਹਰਵੇਲ ਦੇ ਨਾਲ, ਪੁੱਛਦੇ ਹਾਂ ਦੋਸਤੋ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸੋ ਪਸ਼ੂ ਜਿਹੜੇ ਦੋਸਤੋ ਚਵਾਈ ਵਾਲੇ ਆ, ਸੋ ਇਸ ਵਾਰ ਦੋ ਡੰਗ ਚੋ ਕੇ ਆਪਦੀ ਤਸੱਲੀ ਕਰ ਲਿਓ। ਕੋਈ ਵੀਰ ਗੱਭਣ ਪਸ਼ੂ ਆਪਾਂ ਹਰ ਵਾਰ ਕਹਿੰਦੇ ਆ ਵੀ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ। ਆਜੋ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਪਿਆਰ ਦੇ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਠੀਕ ਠਾਕ ਵੀਰ ਜੀ, ਠੀਕ ਠਾਕ।
ਵਧੀਆ ਵਧੀਆ, ਚੜ੍ਹਦੀ ਕਲਾ।
ਅੱਛਾ ਹਰਵੇਲ ਸਿੰਘ, ਅੱਜ ਪਸ਼ੂ ਆਪਣੇ ਕੋਲ ਬਿਲਕੁਲ ਤਾਜ਼ੇ ਸੂਏ ਸਵਾਏ ਦੱਸ ਦਿਓ, ਬਾਕੀ ਗੱਭਣ ਦੱਸ ਦਿਓ, ਗਾਵਾਂ ਦੱਸ ਦਿਓ।
ਸੰਧੂ ਸਾਹਿਬ, ਆਪਣੇ ਕੋਲ 5 ਪਸ਼ੂ ਸੂਏ ਨੇ।
ਅੱਛਾ।
ਇੱਕ ਆਪਾਂ ਘਰੋਂ ਮੱਝ ਸੇਲ ਕਰਨ ਲੱਗੇ ਆ, ਜਿਹਨੇ 8.5 ਮਹੀਨੇ ਦਾ ਗੱਭ ਸੁੱਟਤਾ ਸੀਗਾ, ਧਾਰਾਂ ਤੇ ਆ ਗਈ ਆ।
ਅੱਛਾ ਜੀ। ਅੱਛਾ ਜੀ।
ਅੱਜ 10 ਕੁ ਦਿਨ ਹੋ ਗਏ ਗੱਭ ਸੁੱਟੇ ਨੂੰ, ਉਹ ਵੀ ਆਪਾਂ ਸੇਲ ਕਰਾਂਗੇ।
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਚੰਗੀ ਹਰਿਆਣੇ ਦੀ ਝੋਟੀ ਆ ਵੱਡੀ। ਹਾਂਜੀ।
ਸੋ ਬਾਕੀ ਦੋਸਤੋ ਆਜੋ ਕਰਨੇ ਆ ਡਿਟੇਲ ਸਾਂਝੀ। ਪਹਿਲੇ ਨੰਬਰ ਤੋਂ ਵੀਰ ਹਰਵੇਲ ਸਿੰਘ ਇੱਥੋਂ ਸਟਾਰਟ ਹੋ ਚੁੱਕੇ। ਨੀਲੀ ਰਾਵੀ ਦੀ ਬਿਲਕੁਲ ਇੱਕ ਸਟੇਟ ਪਟੇ ਦੇ ਵਿੱਚ ਆਪਣੇ ਕੋਲ ਆ ਝੋਟੀ ਸਾਹਮਣੇ ਦਿਸ ਰਹੀ ਆ।
ਸੰਧੂ ਸਾਹਿਬ, ਦੂਜੇ ਸੂਏ ਝੋਟੀ ਸੂਈ ਆ।
ਅੱਛਾ ਜੀ।
ਕਰੀਬ ਇਹਨੂੰ ਸੂਈ ਨੂੰ ਅੱਜ ਕੋਈ 25-26 ਦਿਨ ਹੋ ਗਏ ਆ।
ਹਾਂ,
ਇਸ ਟਾਈਮ ਜਿਹੜਾ 12 ਤੋਂ 13 ਲੀਟਰ ਤੇ ਜਿਹੜੀ ਚੱਲਣ ਦੀ ਆ।
12 ਤੋਂ 13।
ਹਾਂ, 12 ਲੀਟਰ ਜਿਹੜਾ ਮੰਨ ਕੇ ਆਪਾਂ ਲਿਜਾ ਸਕਦੇ ਆ।
ਹਾਂਜੀ, ਠੀਕ ਆ।
ਇੱਕ ਨੰਬਰ ਦੀ ਚੁਆਈ ਆ, ਤਾਂ ਸਟੇਟ ਪਟਾ ਇਹਦੇ, ਤਾਂ ਚੰਗੀ ਹਾਈਟ ਦੀ ਆ, ਫੁੱਲ ਵਜਨ ਦੀ ਆ।
ਹਾਂ ਹਾਂ, ਬਿਲਕੁਲ। ਹਾਂ, ਤੇ ਸੂਆ ਦੂਜਾ ਦੱਸਾਂ ਜੀ,
ਦੂਜਾ ਸੂਆ ਸੰਧੂ ਸਾਹਿਬ, ਬੱਚਾ ਮਗਰ ਕੱਟਾ ਆ ਗਿਆ ਜੀ ਇਹ।
ਬੱਚਾ ਮਗਰ ਕੀ ਹੈ? ਲਓ ਜੀ, ਮੇਲ ਕਾਫ ਆ ਦੋਸਤੋ, ਕੱਟਾ। ਹਾਈਟ ਕੱਦ ਪੂਰੀ ਵੱਡੀ ਆ, ਠੀਕ ਹੈ ਜੀ, ਫੁੱਲ ਵੱਡੀ ਆ ਹਾਈਟ ਕੱਦ ਵਾਲੇ ਪਾਸਿਓਂ। ਤੇ ਬਾਕੀ ਆਰਡਰ ਕੁਆਲਿਟੀ ਆਪਾਂ ਤੁਹਾਨੂੰ ਜਿਹੜੀ ਹੈਗੀ ਤੋੜ ਕੇ ਦਿਖਾ ਦਿੰਦੇ ਆ, ਠੀਕ ਆ। ਆਹ ਦੇਖੋ, ਲਓ ਜੀ, ਨੀਲੀ ਰਾਵੀ ਦੀ ਦੋਸਤੋ ਮੱਝ ਆ, ਠੀਕ ਹੈ ਜੀ, ਸਟੇਟ ਪਟੇ ਦੇ ਵਿੱਚ।
ਬਹੁਤ ਸੋਹਣੀ ਚੰਗੀ ਬਰੀਕੀ ਆ ਝੋਟੀ ਦੀ, ਬਿਲਕੁਲ ਨੀਲੀ ਅੱਖ, ਰੈੱਡ ਕੋਲੀਆਂ ਇਹਦੀਆਂ, ਲਾਲ ਬਿਲਕੁਲ ਸਾਈਡਾਂ ਜਿਹੜੀਆਂ ਕਿਨਾਰੇ ਆ।
ਹਾਂ ਹਾਂ, ਆਹ ਲਿਓ ਜੀ,
ਚੰਗੀ ਬਰੀਕੀ ਆ ਝੋਟੀ ਦੇ ਵਿੱਚ,
ਮੈਂ ਨਾ ਪੂਰੀ ਸੋ ਬਹੁਤ ਵਧੀਆ ਦੋਸਤੋ, ਸ਼ਕੀਨੀ ਕਾਫੀ ਜ਼ਿਆਦੀ ਆ ਝੋਟੀ ਦੇ ਵਿੱਚ, ਠੀਕ ਆ।
ਪੂਰੀ ਸ਼ੋਅ ਕੁਆਲਿਟੀ ਦੀ ਆ।
ਬਾਕੀ ਆਹ ਆਰਡਰ ਕੁਆਲਿਟੀ ਆ। ਤੇ ਮਗਰ ਇਹਦੇ ਜਿਹੜਾ ਮੇਲ ਕਾਫ, ਠੀਕ ਹੈ ਜੀ, ਬੱਚਾ ਜਿਹੜਾ ਮਗਰ ਇਹਦੇ ਕੱਟਾ।
ਬਾਕੀ ਆਹ ਥਣ ਦੇ ਬਾਅਦ ਵੇਖੋ, ਸਮਾਂ ਬੇਸ਼ੱਕ ਤੁਸੀਂ ਫਿਰ ਨੋਟ ਕਰ ਲਓ, ਕੋਈ 1:30 ਵਜੇ ਦਾ ਸਮਾਂ ਹੈਗਾ, ਠੀਕ ਆ।
ਮਹੀਨੇ ਦੇ ਨੀਅਰ ਅਬਾਊਟ ਆ।
ਤੇ ਹਰਵੇਲ ਕਿੰਨੇ ਦਿਨ, ਕਿੰਨੇ ਕੁ ਦੀ ਸੂਈ ਆ?
ਪੌੜਾ ਲੈ ਕੇ ਆਈ ਪੁੱਤ, ਪੌੜਾ ਲੈ ਕੇ ਆਈ ਹੈ।
ਦਿਨ ਕਿੰਨੇ ਕੁ?
ਇਹਨੂੰ ਕੋਈ ਮਹੀਨੇ ਮੰਨ ਕੇ ਚਲੋ 25-26 ਦਿਨ ਹੋ ਗਏ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਸੰਧੂ ਸਾਹਿਬ
ਸੋ 25-26 ਦਿਨਾਂ ਦੀ ਸੂਈ ਆ, ਠੀਕ ਹੈ ਜੀ। ਤੇ ਬੱਚਾ ਜਿਹੜਾ ਮੇਲ ਕਾਫ ਆ, ਠੀਕ ਆ।
ਆਪਾਂ ਥੋੜਾ ਬੱਚਾ ਲਾ ਕੇ ਧਾਰਾਂ ਵੀ ਮਰਵਾ ਦਿੰਦੇ ਆ।
ਆਹ ਲਓ ਜੀ,
ਆ ਚੈੱਕ ਕਰੋ,
ਆਹ ਲਓ ਜੀ, ਠੀਕ ਆ।
ਇਹ ਪਿਛਲਿਆਂ ਤੋਂ
ਇਹ ਪਿਛਲੇ ਥਣ ਵੇਖ ਲਓ ਤੇ ਇਹ ਜਿਹੜੀ ਦੋਸਤੋ ਧਾਰ ਅਗਲੇ ਥਣਾਂ ਦੀ ਜ਼ਰੂਰ ਆ ਕਰੋ ਚੈੱਕ।
ਬਿਲਕੁਲ ਬਹੁਤ ਵਧੀਆ, ਚੰਗੀ ਹਾਈਟ ਆ, ਚੰਗੀ ਸ਼ਕੀਨ ਆ ਝੋਟੀ।
ਬਿਲਕੁਲ ਜੀ। ਸੋ ਹਾਈਟ ਕੱਦ ਬਹੁਤ ਜ਼ਿਆਦਾ ਸੋਹਣਾ ਦੋਸਤੋ, ਨੀਲੀ ਰਾਵੀ ਦੇ ਵਿੱਚ ਜਿਹੜੀ ਆ ਪਿਓਰ ਜਿਹੜੀ ਦੋਸਤੋ ਇਹ ਝੋਟੀ ਤੁਸੀਂ ਸਾਹਮਣੇ ਦੇਖ ਰਹੇ ਹੋ, ਠੀਕ ਆ ਜੀ। ਸੋ ਕਾਫੀ ਸੋਹਣੀ ਆ, ਦਿੱਖ ਕਾਫੀ ਜ਼ਿਆਦਾ ਸੋਹਣੀ ਆ, ਠੀਕ ਆ ਜੀ।
ਸਾਨੂੰ ਚਵਾਈ ਕਰਾਉਣ ਨੂੰ ਆਪਾਂ ਕਰਾ ਦਈਏ, ਇੱਕ ਤਾਂ ਟਾਈਮ ਦੁਪਹਿਰ ਦਾ, ਦੂਜੇ ਨੰਬਰ ਤੇ ਜਿਹੜਾ ਟਾਈਮ ਆ ਲੰਮਾ ਹੋ ਜਾਂਦਾ, ਵੀਡੀਓ ਲੰਬੀ ਹੋ ਜਾਂਦੀ ਆ।
ਬਿਲਕੁਲ ਤਾਂ ਕੰਮ ਵੀਡੀਓ ਲੰਬੀ ਹੋ ਜਾਣੀ ਕਾਫੀ ਜ਼ਿਆਦਾ। ਤੇ ਮੁੱਲ ਕੀ ਰਹੂਗਾ ਇਹਦਾ ਜੀ?
ਮੁੱਲ ਸੰਧੂ ਸਾਹਿਬ 88,000 ਰੁਪਈਆ।
88 ਆ।
ਹਾਂਜੀ, ਉਹ ਚੋਂ ਮਾਨਤਾਨ ਆਪਾਂ ਕਰਾਂਗੇ। ਫੁੱਲ ਹਾਈਟ ਆ ਸੰਧੂ ਸਾਹਿਬ, ਭਾਵੇਂ ਲੱਖ ਤੋਂ ਬਾਹਰ ਝੋਟੀ ਵਿਕਦੀ ਆ।
ਠੀਕ ਆ ਜੀ। ਲਓ ਜੀ, 88,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ, ਠੀਕ ਆ। ਤੇ ਅਗਲੀ ਜਿਹੜੀ ਇਹ ਵੀ ਸੂਈ ਹੈ,
ਇਹ ਵੀ ਸੰਧੂ ਸਾਹਿਬ ਸੂਈ ਆ, ਪਿੱਛੇ ਕੱਟੀ ਆ ਇਹਦੇ ਜਿਹੜੀ ਨੀਲੀ ਦੀ।
ਆਹ ਮਗਰ ਕੱਟੀ ਆ।
ਇਹ CIRB ਨਾਭੇ ਵਾਲਿਆਂ ਦੀ ਆ ਕੱਟੀ।
ਅੱਛਾ ਜੀ, ਠੀਕ ਆ ਜੀ। ਬਾਕੀ ਬਿਲਕੁਲ ਆਹ ਵੇਖ ਸਕਦੇ ਦੋਸਤੋ, CIRB ਨਾਭੇ ਵਾਲਿਆਂ ਦੀ ਜਿਹੜੀ ਆ ਇਹ ਸੀਮਨ ਦੀ ਮਗਰ ਕੱਟੀ ਆ। ਤੇ ਆਪ ਝੋਟੀ ਦੂਜਾ ਸੂਆ ਸੂਈ ਹੈ
ਨਹੀਂ ਜੀ ਸੰਧੂ ਸਾਹਿਬ, ਪਹਿਲਾਂ ਝੋਟੀ ਆ।
ਪਹਿਲਣ। ਕਿੰਨੇ ਦਿਨਾਂ ਦੀ ਸੂਈ ਹੈ ਜੀ?
ਸੰਧੂ ਸਾਹਿਬ ਅੱਜ ਹੋ ਗਏ ਇਹਨੂੰ 7-8 ਦਿਨ।
7-8 ਦਿਨ ਦਾ ਸਮਾਂ ਹੋ ਗਿਆ, ਠੀਕ ਆ। ਆਹ ਦੇਖੋ ਜੀ।
ਬਾਕੀ ਚੰਗੀ ਸੀਲ ਸਲਾਗਾ ਸਾਊ ਆ। ਦੁੱਧ ਸੰਧੂ ਸਾਹਿਬ ਇਹਦੇ ਥੱਲੇ ਕਰੀਬ 8-8.5 ਲੀਟਰ ਹੁਣ ਹੋਊਗਾ ਤੇ ਬਹੁਤ ਵਧੀਆ, ਠੰਡੀ ਜਿੱਦਾਂ ਮਰਜੀ,
ਅੱਛਾ ਜੀ, ਲਓ ਜੀ, ਠੀਕ ਹੈ ਜੀ। 8 8.5 ਲੀਟਰ ਜਿਹੜਾ ਦੋਸਤੋ ਹੁਣ ਦੁੱਧ ਹਾਜ਼ਰ ਆ। ਤੇ ਪਹਿਲਣ ਜਿਹੜੀ ਝੋਟੀ ਸੂਈ ਆ। ਬਾਕੀ ਆਹ ਫੇਸ ਕੁਆਲਿਟੀ ਵੇਖ ਸਕਦੇ ਹੋ ਤੁਸੀਂ ਵੀਰ, ਠੀਕ ਆ।
ਚੰਗੀ ਫੁੱਲ ਹਾਈਟ ਦੇ ਵਿੱਚ ਝੋਟੀ, ਹੋਰ ਕੱਦ ਕਰੂਗੀ ਹਜੇ।
ਇਹ ਠੀਕ ਆ। ਬਾਕੀ ਥਣ ਭਾਂਡਾ ਬਿਲਕੁਲ ਆ ਦੇਖੋ ਜੀ, ਠੀਕ ਆ। ਠੀਕ ਆ ਜੀ। ਬੱਚਾ ਮਗਰ ਦੇ ਕੱਟੀ ਆ। ਤੇ ਹਰਵੇਲ ਦੇ ਮੁੱਲ ਕੀ ਰਹੂਗਾ ਲੈਣ ਦੇਣ?
ਮੁੱਲ ਸੰਧੂ ਸਾਹਿਬ ਇਹਦਾ 68,000 ਰੁਪਈਆ, ਉਹ ਚੋਂ ਮਾਨਤਾਨ ਕਰਾਂਗੇ ਆਪਾਂ।
ਆਹਾਂ, 68 ਚੋਂ।
ਹਾਂਜੀ,
ਠੀਕ ਹੈ ਜੀ। 68,000 ਦੇ ਵਿੱਚੋਂ ਦੋਸਤੋ ਜਿਹੜਾ ਮਾਨਤਾਨ ਹੋ ਜਾਊਗਾ, ਠੀਕ ਆ ਜੀ। ਪਹਿਲਣ ਜਿਹੜੀ ਝੋਟੀ ਆ ਦੂਜੇ ਨੰਬਰ ਤੇ ਤੁਹਾਨੂੰ ਦਿਖਾਈ ਆਪਾਂ, ਪਹਿਲਣ ਝੋਟੀ ਸੂਈ ਆ, ਤਾਜ਼ੀ ਸੂਈ ਆ, ਠੀਕ ਆ ਜੀ। ਮਗਰ ਕੱਟੀ ਆ, ਫੀਮੇਲ ਕਾਫ। ਆ ਲਓ ਜੀ,
ਸੰਧੂ ਸਾਹਿਬ ਧਾਰਾਂ ਵਿਖਾ ਰਹੀ ਹੈ।
ਲਓ ਜੀ।
ਇਹ ਪਿਛਲੇ ਥਣਾਂ ਦੀਆਂ, ਠੀਕ ਹੈ ਜੀ।
ਹਾਂ,
ਇਹ ਅਗਲੇ ਥਣਾਂ ਦੀ ਚੁਆਈ ਆ। ਓਹੋ, ਇਹ ਸੰਧੂ ਸਾਹਿਬ ਅਗਲੇ ਥਣਾਂ ਦੀ।
ਠੀਕ ਹੈ ਜੀ, ਠੀਕ ਹੈ ਜੀ। 68,000 ਦੀ ਲੈ ਦੇ ਹੈਂ।
ਬਿਲਕੁਲ ਸੰਧੂ ਸਾਹਿਬ, ਝੋਟੀ ਭਾਵੇਂ 80,000 ਨੂੰ ਵਿਕਦੀ ਆ, ਬਹੁਤ ਸ਼ੌਕੀਨੀ ਆ।
ਹਾਂ
ਨਾਲੇ ਇੱਕ ਦੇ ਵੰਡੇ ਦੋ ਨੀਲੀਆਂ ਨੇ,
ਹਾਂ,
ਇੱਕ ਨਾਲ ਗਿਫਟ ਹੀ ਆ।
ਇੱਕ ਨਾਲ ਕੱਟੀ ਆ ਜਿਹੜੀ ਆ ਦੋਸਤੋ ਵੀਰਾਂ ਦਾ ਵੀ ਉਹ ਗਿਫਟ ਆ ਨਾਲ, ਠੀਕ ਆ। ਕੱਟੀ ਵੀ ਆ। 68,000 ਦੇ ਵਿੱਚ ਨੀਲੀ ਰਾਵੀ ਦੀ ਜਿਹੜੀ ਦੋਸਤੋ ਤੁਹਾਨੂੰ ਇਹ ਝੋਟੀ ਮਿਲ ਜੂਗੀ, ਠੀਕ ਆ। ਪਹਿਲਣ ਝੋਟੀ ਸੂਈ ਆ।
ਸੰਧੂ ਸਾਹਿਬ
ਅੱਗੇ ਜਿਹੜੀ ਆਪਣੇ ਕੋਲ ਇਹ ਆ ਗਈ ਆ ਤੀਜੇ ਨੰਬਰ ਤੇ।
ਇਹ ਵੀ ਸੰਧੂ ਸਾਹਿਬ ਕਿਤੇ ਨਾ ਕਿਤੇ ਜਿਹੜਾ ਇਹਦਾ ਨੀਲੀ ਦਾ ਪੱਖ ਹੈਗਾ, ਕਿਉਂਕਿ ਇਹਦੀ ਜਿਹੜੀ ਅੱਖਾਂ ਦੀ ਸਾਈਡ ਆ ਕੋਲੀਆਂ ਨਾ ਬਿਲਕੁਲ ਰੈੱਡ ਨੇ।
ਹਾਂਜੀ ਹਾਂਜੀ, ਹਾਂ,
ਬੱਚਾ ਪਿੱਛੇ ਇਹਨੇ ਬਿਲਕੁਲ ਟੇਢੇ ਕੱਟ 'ਚ ਕੱਟਾ ਪਾਇਆ,
ਅੱਛਾ ਜੀ, ਇਹ ਮਗਰ ਕੱਟਾ ਆ ਗਿਆ।
ਕੱਟਾ ਆ ਗਿਆ।
ਲਓ ਜੀ, ਠੀਕ ਹੈ।
ਤੇ ਸੰਧੂ ਸਾਹਿਬ ਇਹਦੇ ਥੱਲੇ ਕੋਈ 2 ਟਾਈਮ 3 ਟਾਈਮ ਕਿਸੇ ਵੀ ਪਸ਼ੂ ਥੱਲੇ ਆਪਦੀ ਚੁਆਈ ਕਰਕੇ ਖੜੇ ਤਾਂ ਸੰਧੂ ਸਾਹਿਬ ਇਹਦੇ ਥੱਲੇ ਵੀ ਕਰੀਬ 11 ਦੇ ਲਗਭਗ ਜਿਹੜਾ ਮਤਲਬ ਦੁੱਧ ਚੱਲਣ ਦਿਆ ਵਾ।
ਹਾਂ, 11 ਕਿਲੋ ਬੌਲਾ ਹੁਣ ਚੱਲਣ ਡਿਆ।
ਨਹੀਂ, ਬੋਲੇ ਤੋਂ ਬਾਹਰ ਨਿਕਲ ਗਈ ਹੈ
ਅੱਛਾ, ਦੁੱਧ ਹੀ ਹੈ ਨਾ।
ਝੋਟੀ। ਅਸਲ ਦੇ ਵਿੱਚ ਸੰਧੂ ਸਾਹਿਬ ਇਹ ਪਹਿਲਣ ਆ, ਪਰ ਚਲੋ ਬਾਹਰਲੇ ਲੋਕ ਤਾਂ ਆਪਣੇ ਭਰਾ ਜਿਹੜੇ ਸੱਜਣ ਆ ਸਿੰਗਾਂ ਦਾ ਹੀ ਅੰਦਾਜ਼ਾ ਲਾਉਂਦੇ ਆ।
ਅੱਛਾ ਜੀ, ਹਾਂ
ਤਾਂ ਬਾਕੀ ਜਿਹੜੀ ਪਿੱਛੋਂ ਸਾਰੀ ਇਹ ਪਹਿਲਣਾਂ ਵਾਲੀ ਆ, ਸਿੰਗ ਜ਼ਰੂਰ ਥੋੜ੍ਹਾ ਜਿਹਾ ਖੋਲ ਕੇ ਮੋੜਿਆ ਇਹਨੇ, ਬਾਕੀ ਬਾਡੀ ਦੇ ਹਿਸਾਬ ਨਾਲ ਫੱਬਦਾ।
ਹਾਂ, ਠੀਕ ਹੈ ਜੀ। ਅੱਛਾ, ਸੂਈ ਕਿੰਨੇ ਕੁ ਦਿਨਾਂ ਦੀ ਹੈ?
ਸੂਈ ਸੰਧੂ ਸਾਹਿਬ ਅੱਜ ਹੋ ਗਏ ਹੋਣਗੇ ਕੋਈ 10 ਕੁ ਦਿਨ।
10 ਕੁ ਦਿਨ, ਠੀਕ ਹੈ ਜੀ। ਕੋਈ 10 ਤੋਂ ਬਾਹਰ ਜਿਹੜਾ ਦੋਸਤੋ 10-11 ਕਿਲੋ ਜਿਹੜਾ ਹੁਣ ਦੁੱਧ ਤੇ ਜਿਹੜਾ ਬਿਲਕੁਲ ਚੱਲਦੀ ਪਈ ਆ। ਮਗਰ ਜਿਹੜਾ ਮੇਲ ਕਾਫ ਆ, ਕੱਟਾ ਤੁਹਾਨੂੰ ਦਿਖਾਤਾ, ਨੀਲੀ ਰਾਵੀ ਦੇ ਵਿੱਚ ਆ, ਟੇਢੇ ਕੱਟ ਦੇ ਵਿੱਚ ਕੱਟਾ, ਠੀਕ ਆ। ਤੇ ਚਵਾ ਪਸਮਾ ਜਿਹੜਾ ਦੋਸਤੋ ਇੱਕ ਨੰਬਰ ਆ, ਆਪਦੀ ਕੋਈ ਵੀਰ ਤਸੱਲੀ ਕਰ ਲੈ, ਠੀਕ ਆ।
ਓਏ ਆਪੋ ਤਾਂ ਚੋਕਰ ਲੈ ਗਿਆ ਥੋੜ੍ਹਾ ਜਿਹਾ, ਉਹ ਬੋਰੀ ਪਈ ਗੱਡੀ ਲਾਗੇ।
ਚਲੋ ਠੀਕ ਆ। ਮੇਲ ਕਾਫ ਜਿਹੜਾ ਆ ਹੈਗਾ ਇਹਦੇ ਮਗਰ, ਆ ਮਗਰ ਕੱਟਾ ਹੈ ਜੀ। ਲਾਉਣਾ ਬੱਚਾ ਇਹਦੇ,
ਹਾਂ, 1 ਮਿੰਟ ਰੁਕਿਓ ਮਾੜਾ।
ਆ ਲਓ ਜੀ, ਠੀਕ ਆ ਦੋਸਤੋ।
ਆ ਲਓ ਜੀ
ਬਾਕੀ ਕੁਝ ਧਾਰਾਂ ਮਾਰ ਕੇ ਜਿਹੜੀ ਆ ਤਸੱਲੀ ਕਰਵਾ ਦਿੰਦੇ ਆ। ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਝੋਟੀ ਦਿਖਾਈ ਹੈ।
ਅੰਦਰ ਚਵਾਈ ਇਹਦੀ ਵੀ ਬਹੁਤ ਵਧੀਆ,
ਆ ਲਓ ਜੀ।
ਚੈੱਕ ਕਰੋ ਸੰਧੂ ਸਾਹਿਬ, ਬਾਹਲੀ ਚੰਗੀ ਝੋਟੀ, ਜਿੰਨੀ ਵੀ ਆਪਾਂ ਇਹਦੀ ਤਾਰੀਫ ਕਰੀਏ ਨਾ, ਚਾਹੇ ਮਹਾਰਾਜ ਸੁੱਖ ਰੱਖੇ, ਝੋਟੀ 13-14 ਤੇ ਚੱਲੂਗੀ।
ਹਾਂਜੀ, ਠੀਕ ਹੈ ਜੀ।
ਚੰਗੀ ਲੰਬਾਈ ਚੰਗੀ ਝੋਟੀ ਦੀ।
ਬਾਕੀ ਹੁਣ ਸਟਾਰਟਿੰਗ ਜਿਹੜੀ ਆ ਦੋਸਤੋ ਕੋਈ 8-7 ਦਿਨਾਂ ਦੀ ਦੱਸਤੀ ਹੈ ਵੀਰ ਨੇ ਵੀ ਘੱਟੋ ਘੱਟ ਵੀ ਕੋਈ 11 ਕਿਲੋ 10 ਤੋਂ ਪਲੱਸ ਜਿਹੜੀ ਚੱਲਣ ਡਈ ਹੈ, ਠੀਕ ਹੈ। ਉਸ ਬਿਹਾਫ 'ਤੇ ਤੁਸੀਂ ਜਿਹੜਾ ਸੌਦਾ ਕਰ ਸਕਦੇ ਜੇ, 10ੋਂ ਬਾਹਰ ਜਿਹੜਾ ਦੁੱਧ ਕੋਈ ਵੀਰ ਆਪਦੀ ਚੋ ਕੇ ਤਸੱਲੀ ਕਰ ਲੇ। ਤੇ ਮੁੱਲ ਇਹਦਾ ਕੀ ਰਹੂਗਾ ਜੀ?
ਮੁੱਲ ਸੰਧੂ ਸਾਹਿਬ ਇਹਦਾ 68,500 ਰੁਪਈਆ, ਸਿਰਫ ਛੋੜ ਹੋਊਗੀ ਇਹਦੇ ਚੋਂ।
ਅੱਛਾ ਜੀ, 68.5 ਚੋਂ।
ਹਾਂ, ਕਰਨ ਨੂੰ ਭਾਵੇਂ ਆਪਾਂ 70 ਕਰੀਏ, ਫਿਰ ਮਾਨਤਾਨ ਦਾ ਕੋਈ ਫਾਇਦਾ ਨਹੀਂ, ਤਾਂ 68,500 ਰੁਪਈਆ ਛੋੜ ਕਰਾਂਗੇ ਉਹਦੇ ਚੋਂ।
ਹਾਂ, ਠੀਕ ਹੈ ਜੀ। ਲਓ ਵੀ ਦੋਸਤੋ, 68,500 ਦੇ ਵਿੱਚ ਛੋਟ ਛੱਪਾ ਹੋ ਜਾਊਗਾ, ਠੀਕ ਹੈ ਜੀ, ਲੈਸ ਮਾਨਤਾਨ।
ਝੋਟੀ ਸੰਧੂ ਸਾਹਿਬ ਭਾਵੇਂ 72 ਦੀ 75 ਦੀ ਵੇਚਦੀ ਹੈ, ਪਰ ਇਹ ਹੈ ਕਿ ਚਲੋ।
ਬਿਲਕੁਲ। ਤੇ ਅਗਲੀ ਆਪਣੇ ਕੋਲ ਆ ਵੈੜ।
ਬਾਕੀ ਸੰਧੂ ਸਾਹਿਬ ਇਹ ਗਾਂ ਵਾ ਆਪਣੇ ਕੋਲੇ, ਆਪਾਂ ਖੋਲ ਕੇ ਦਿਖਾਈ ਦਿੰਦੇ ਇਹਨੂੰ ਪਹਿਲਾਂ, ਫਿਰ ਧਾਰਾ ਮਰਾ ਦਾਂਗੇ।
ਹਾਂ, ਇਹ ਸੂਆ ਕਿੰਨਵਾਂ ਸੂਈ ਹੈ ਜੀ?
ਸੰਧੂ ਸਾਹਿਬ ਦੂਜੇ ਸੂਏ ਵੈੜ ਸੂਈ ਆ, ਸੂਈ ਨੂੰ ਅੱਜ ਤੀਜਾ ਦਿਨ ਆ, ਪਿੱਛੇ ਬੱਚਾ ਵਾ।
ਅੱਛਾ ਜੀ, ਠੀਕ। ਵੱਛਾ ਹੈ ਮਗਰ, ਤੀਜਾ ਦਿਨ ਹੈ ਦੋਸਤੋ ਸੂਈ ਨੂੰ, ਤੇ ਸੂਆ ਦੂਜੇ ਲੱਗਦੀ ਹੈ,
ਬਿਲਕੁਲ ਦੂਜੇ ਸੰਧੂ ਸਾਹਿਬ।
ਦੂਜੇ ਸੂਏ ਆ, ਠੀਕ ਹੈ ਜੀ। ਤੇ ਤੀਜੇ ਦਿਨ ਦੇ ਵਿੱਚ ਚੱਲਦੀ ਹੈ। ਮਗਰ ਵੱਛਾ ਜਿਹੜਾ ਦੋਸਤੋ ਮੇਲ ਕਾਫ ਆ ਇਸ ਵੈੜ ਦੇ ਥੱਲੇ। ਬਾਕੀ ਪੂਰੀ ਤਸੱਲੀ ਨਾਲ ਜਿਹੜੀ ਆ ਤੋਰ ਦਿੰਦੇ ਆਪਾਂ ਤੁਹਾਨੂੰ ਵਿਖਾਉਣੇ ਆ, ਠੀਕ ਹੈ। ਠੀਕ ਹੈ ਜੀ, ਡੱਬੀ ਵੈੜ ਆ ਦੋਸਤੋ, ਠੀਕ ਆ। ਵੇਲ ਵੂਲ ਵੀ ਚੰਗੀ ਆ, ਕੱਦ ਕਾਠ ਚੰਗਾ।
ਚੰਗਾ ਵੇਲ, ਚੰਗਾ ਕੱਦ ਕਾਠ ਆ। ਸੰਧੂ ਸਾਹਿਬ ਇਹਦਾ ਪਹਿਲੇ ਸੂਏ ਦਾ ਰਿਕਾਰਡ 14.5 15 ਲੀਟਰ ਸੀਗਾ, ਹੁਣ ਵੀ ਜਿਹੜਾ ਤੀਜੇ ਦਿਨ ਚ ਵੀ 9-10 ਤੇ ਚੱਲਣ ਡਈ ਆ।
ਅੱਛਾ ਜੀ, ਠੀਕ ਹੈ ਜੀ।
ਜਿੱਥੇ ਮਰਜ਼ੀ ਸੰਧੂ ਸਾਹਿਬ ਇਹਦੀ ਚੁਆਈ ਕਰ ਲਓ, ਬਿਲਕੁਲ ਠੰਡੀ ਸੀਲ
ਆ ਲਓ ਜੀ, ਠੀਕ ਹੈ ਜੀ। ਹੁਣ ਕਿੰਨੇ ਤੇ ਚੱਲਦੀ ਹੈ ਹਰਵੇਲ, ਦੱਸੋ ਬਾਹਰ ਕਿੰਨੇ ਤੇ?
ਫੁੱਲ। ਹੁਣ ਸੰਧੂ ਸਾਹਿਬ ਇਹ ਥੱਲੇ 9-10 ਤੋਂ ਜਿਹੜਾ ਬੌਲਾ ਹੀ ਚੱਲਣ ਦਿਆ ਜੇ
ਠੀਕ ਹੈ ਜੀ। ਬਾਕੀ 9-10 ਜਿਹੜਾ ਦੋਸਤੋ ਅੱਜ ਬੌਲੇ ਤੇ ਚੱਲਦੀ ਪਈ ਹੈ ਤੀਜੇ ਦਿਨ ਦੇ ਵਿੱਚ, ਠੀਕ ਆ।
ਇੱਥੇ ਹੈਗਾ। ਹਾਂ,
ਮੇਲ ਕਾਫ ਵੱਛਾ ਇਹਦੇ ਮਗਰ। ਆਹ ਦੇਖੋ, ਆਹ ਜਿਹੜਾ ਵੇਖ ਲਓ, ਬਿਲਕੁਲ ਡੱਬਾ ਮਗਰ ਮੇਲ ਕਾਫ ਵੱਛਾ ਡੱਬਾ।
ਇਹ ਬੱਚਾ ਇਹਦਾ
ਲਓ ਜੀ, ਠੀਕ ਹੈ। ਬਾਕੀ ਥਣ ਥੁਣ ਪੂਰਾ ਮੁੱਠੀ ਏ, ਕੋਈ ਵੀ ਹੱਥੀਂ ਚਬਾਈ ਕਰ ਸਕਦਾ, ਠੀਕ ਹੈ ਜੀ। ਕੋਈ ਛੋਟਾ ਜਿਹਾ ਥਣ ਨਹੀਂਗਾ, ਪੂਰਾ ਮੁੱਠੀ ਥਣ।
ਸੰਧੂ ਸਾਹਿਬ ਵਾਧੇ ਬੰਦੀ ਆ,
ਲਓ ਜੀ, ਕੀ ਮੁੱਲ ਇਹਦਾ ਜੀ?
ਫੁੱਲ ਹਾਈਟ। ਮੁੱਲ ਸੰਧੂ ਸਾਹਿਬ ਇਹਦਾ 41,000 ਰੁਪਈਆ, ਉਹ ਚੋਂ ਮਾਨਤਾਨ ਕਰਾਂਗੇ ਆਪਾਂ, ਮਾਨਤਾਨ ਕਰਾਂਗੇ।
41 ਚੋਂ। ਠੀਕ ਹੈ ਜੀ,
ਇਹ ਸੰਧੂ ਸਾਹਿਬ ਬਹੁਤ ਵੱਛੀ ਖੁੱਲੂਗੀ, ਬਣੂਗੀ।
ਠੀਕ ਹੈ ਜੀ। 41,000 ਦੇ ਵਿੱਚ ਦੋਸਤੋ ਮਾਨਤਾਨ ਹੋ ਜਾਊਗਾ, ਠੀਕ ਹੈ ਜੀ। ਛੋਟ ਛੱਪਾ ਹੋ ਜਾਊਗਾ 41,000 ਚੋਂ। ਇਹ ਵੈੜ ਤੁਹਾਨੂੰ ਦਿਖਾਤੀ ਆਪਾਂ ਪਹਿਲੇ ਨੰਬਰ ਤੇ, ਠੀਕ ਆ। ਅੱਛਾ ਭਾਈ ਹਰਵੇਲ, ਨੰਬਰ ਬੋਲ ਗਏ ਆਪਣੇ।
99063 82025, 9906382025।
ਠੀਕ ਹੈ ਭਰਾ। ਸੋ ਦੋਸਤੋ ਅੱਜ ਫਿਲਹਾਲ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਜਿਹੜੇ ਆ ਪਸ਼ੂ ਦਿਖਾਉਣੇ ਸੀ, ਜਿਨ੍ਹਾਂ ਦੇ ਵਿੱਚ ਦੋਸਤੋ ਤਿੰਨ ਮੱਝਾਂ ਝੋਟੀਆਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਤੀਆਂ ਨੇ, ਠੀਕ ਹੈ ਜੀ। ਤੇ ਇੱਕ ਵੈੜ ਤੁਹਾਨੂੰ ਪ੍ਰੋਪਰ ਦਿਖਾਤੀ ਹੈ, ਚਾਰ ਪਸ਼ੂ ਦਿਖਾਤੇ ਆ ਦੋਸਤੋ। ਬਿਲਕੁਲ ਤਸੱਲੀ ਨਾਲ ਉਹਦੀ ਚਵਾਈ ਕਰ ਲਓ, ਠੀਕ ਹੈ ਜੀ, ਤਰੀਕੇ ਨਾਲ ਨਰਕ ਪਰਖ ਕਰਕੇ ਆਪਦੀ ਜਿਹੜੇ ਦੋਸਤੋ ਸੌਦਾ ਤੁਸੀਂ ਕਰ ਸਕਦੇ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।